ਕਰਕੇ ਚਲੋ ਪਿਆਰੋ, ਆ ਕਿੰਨੀ ਮਾਇਆ ਕਮਾ ਲਈ ਅੱਜ?
ਤੀਹ ਰੁਪਏ ਦੇ ਦਿਓ।
ਹੈ ਨਹੀਂ ਕਮਾਈ ਇਹ?
ਕਿੱਥੇ ਪਾਉਣਾ?
ਚਲੋ ਚਲੀਏ ਫਿਰ। ਧੰਨ ਗੁਰੂ ਰਾਮਦਾਸ। ਕੀ ਗੱਲ, ਅੱਜ ਕੱਲ੍ਹ ਹੈ ਨਹੀਂ ਗਾ ਕਰ? ਹਾਂ, ਘੱਟ ਹੀ ਆ।
ਪਹਿਲਾ ਫੇਰਾ ਹੀ
ਹਾਂ ਹਾਂ ਰਿਕਸ਼ਾ ਆਪਣਾ ਕਿ ਕਿਰਾਏ ਤੇ ਆ?
ਨਹੀਂ, ਆਪਣਾ
ਹੈਂ, ਆਪਣਾ ਹੀ ਆ।
ਆਪਣੇ ਖਰਾਬ ਹੀ ਹੋਇਆ।
ਖਰਾਬ ਖਰਾਬ ਬੜਾ ਹੈ ਜੀ।
ਇੱਕ ਵੜ ਗਿਆ।
ਹੈਂ, ਠੀਕ ਠੂਕ ਕਰਾਉਣ ਵਾਲਾ ਤੇ ਮਾਇਆ ਨਹੀਂ ਹੁੰਦੀ ਨਹੀਂ ਹੋਣੀ।
ਕੰਮ ਪੈ ਜਾਂਦਾ।
ਹੈਂ,
ਉਹ ਕਈ ਕੰਮ ਮਹਾਰਾਜ ਘਰ।
ਵਾਹਿਗੁਰੂ ਵਾਹਿਗੁਰੂ। ਸਾਡੇ ਸਿੱਖਾਂ ਦੇ ਹਾਲ ਕੀ ਆ, ਵੇਖ ਲਓ। ਹੈਂ, ਧੰਨ ਗੁਰੂ ਰਾਮਦਾਸ। ਅੱਜ ਕਿੰਨੇ ਪੈਸੇ ਕਮਾ ਲਏ ਇਹ?
ਇਹ ਤਾਂ ਕੋਈ ਨਹੀਂ ਕਮਾਇਆ,
ਨਹੀਂ ਕਮਾਇਆ ਸਵੇਰ ਦਾ। ਵਾਹਿਗੁਰੂ ਵਾਹਿਗੁਰੂ। ਹੁਣ ਤਾਂ ਟਾਈਮ ਹੋ ਗਿਆ ਵਾ, ਢਾਈ ਵੱਜ ਗਏ ਆ। ਧੰਨ ਗੁਰੂ ਰਾਮਦਾਸ। ਤੀਹ ਰੁਪਏ ਕਮਾਏ ਆ ਅੱਜ ਇੱਕ ਹਿਸਾਬ ਨਾਲ ਹੈ। ਤੇ ਸ਼ਾਮ ਤੱਕ ਕਿੰਨੇ ਕਮਾ ਲਓਗੇ? ਮਹਾਰਾਜ ਦੇ ਅਗਾੜੀ ਅਰਦਾਸ ਬੇਨਤੀ ਹੈ, ਉਹੀ ਟਾਈਮ ਪਾਸ ਕਰੂਗਾ। ਤਾਂ ਕੋਈ ਗਿਲਾ ਨਹੀਂ ਹੁੰਦਾ ਮਹਾਰਾਜ ਤੇ।
ਇਹ ਨਾ ਉਹਨੂੰ ਆਖੀਦਾ ਵੀ ਟਾਈਮ ਕੁਛ ਕਰੀ ਜਾ।
ਧੰਨ ਗੁਰੂ ਰਾਮਦਾਸ। ਨਵਾਂ ਰਿਕਸ਼ਾ ਫਿਰ ਲਿਆ ਨਹੀਂ ਗਿਆ ਹੈ?
ਹੋਰ ਹੀ ਕੰਮ ਮੁੱਕੇ।
ਹੋਰ ਨਹੀਂ ਕੰਮ ਮੁੱਕਦੇ। ਠੀਕ ਠੀਕ ਆ। ਇਹ ਕਿੰਨੇ ਦਾ ਆ ਜਾਂਦਾ ਵਾ ਰਿਕਸ਼ਾ ਨਵਾਂ ਸਿੰਘੋ?
ਇਹ ਐਵਰੇ ਹੋਊਗਾ ਬਾਰਾਂ ਤੇਰਾਂ ਚੌਦਾਂ ਹਜ਼ਾਰ ਦਾ।
ਚੌਦਾਂ ਕੁ ਹਜ਼ਾਰ ਰੁਪਏ ਦਾ। ਧੰਨ ਗੁਰੂ ਰਾਮਦਾਸ। ਤੁਸੀਂ ਮਹਾਰਾਜ ਨੂੰ ਕਹਿਣਾ ਸੀ, ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣਾ ਸੀ, ਨਵਾਂ ਰਿਕਸ਼ਾ ਲਿਆ ਦਿੰਦੇ ਆ।
ਆਹੋ, ਮੈਂ ਦੇਣਗੇ ਦੇਣਗੇ ਗੁਰੂ ਰਾਮਦਾਸ ਆਪੇ ਮਾਰ
ਹੈਂ, ਆਪੇ ਦੇਣਗੇ। ਆਹੋ, ਤੇ ਆਪੇ ਦਿੰਦੇ ਹੀ ਆ ਜੀ, ਮਹਾਰਾਜ ਸੁਣਦੇ ਆ। ਧੰਨ ਗੁਰੂ ਰਾਮਦਾਸ। ਉਹ ਮੇਰਾ ਨਾ ਦੋਸਤ ਆ ਰਿਹਾ ਵਾ ਵੀ ਤੇ ਇੱਧਰ ਹੀ ਰੋਕ ਦੋ ਸਾਈਡ ਤੇ, ਇੱਥੇ ਇੱਥੇ ਕੀ ਇੱਥੇ ਰੋਕ ਦੋ। ਆਹ ਮਾੜਾ ਸ਼ਾਮੇ ਰੋਕ ਦੋ, ਦੋਸਤ ਆ ਰਿਹਾ ਤੇ ਹੁਣੇ ਹੁਣੇ ਆ ਜਾਣਾ ਵਾ, ਤੇ ਫਿਰ ਮੈਂ ਤੁਹਾਨੂੰ ਮਾਇਆ ਦੇਣਾ। ਤੁਹਾਨੂੰ ਪੰਦਰਾਂ ਮਿੰਟ ਵੇਟ ਕਰ ਲੋਗੇ? ਮੈਨੂੰ ਨਾਲੇ ਛੱਡ ਦਿਓ। ਹੈ, ਤੁਹਾਨੂੰ ਮਾਇਆ ਜ਼ਿਆਦਾ ਦੇ ਦਾਂਗੇ। ਤੇ ਬਾਬਾ ਜੀ, ਰਿਕਸ਼ਾ ਤੁਸੀਂ ਰਿਪੇਅਰ ਤੇ ਜੇ ਹੋ ਜਾਂਦਾ ਤੇ ਉਹ ਨਹੀਂ ਹੁੰਦਾ ਨਹੀਂ ਰਿਪੇਅਰ
ਹੋ ਜਾਂਦਾ। ਨਹੀਂ, ਇਹ ਨਵੀਂ ਬਾਡੀ ਪੈਣੀ ਬਾਬਾ ਜੀ।
ਤੇ ਇੰਨਾ ਇੰਨੀ ਮਾਇਆ ਹੁੰਦੀ ਨਹੀਂ ਆ।
ਆਹੋ ਦੇ
ਨਹੀਂ, ਬਾਡੀ ਤੇ ਖਰਾਬ ਹੋਈ ਹੋਈ ਆ ਤੇ ਟੱਪ ਜ਼ਿਆਦਾ ਤੁਹਾਡਾ ਖਰਾਬ ਆ।
ਆ ਟੱਪ ਜ਼ਿਆਦਾ। ਹੂੰ, ਟੱਪ
ਇਹ ਪੰਜ ਛੇ ਹਜ਼ਾਰ ਰੁਪਏ ਦਾ ਖਰਚਾ ਹੈਗਾ ਤੇ ਵੀ।
ਆ ਪੰਜ।
ਬਾਬਾ ਜੀ, ਹੁਣ ਛੋਟੀ ਜਿਹੀ ਬੇਨਤੀ ਸੁਣੋ, ਹੁਣ ਆਪਣਾ ਗੱਡੀ ਚੇਂਜ ਕਰ ਲਈਏ, ਆਪਣਾ ਗੱਡੀ ਗੱਡੀ ਚੇਂਜ ਕਰ ਲਈਏ। ਅੱਜ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਆ ਕਿ ਆਪਾਂ ਨਵੀਂ ਗੱਡੀ ਲੈਣੀ ਆ। ਚਲਾ ਕੇ ਵੇਖੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹ ਜੀ ਵਾਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਖੁਸ਼ ਹੋ ਸਿੰਘੋ?
ਵਾਹਿਗੁਰੂ ਜੀ ਕਾ ਹਾਂਜੀ ਹਾਂਜੀ ਮਹਾਰਾਜ, ਬਿਲਕੁਲ ਜੀ ਮਹਾਰਾਜ।
ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ? ਹੈ ਸ਼ਹੀਦ ਸਿੰਘ ਹੈਗੇ ਆ?
ਹਾਂਜੀ, ਬਿਲਕੁਲ ਠੀਕ ਹੈ ਜੀ।
ਚਲੋ ਠੀਕ ਹੈ ਪਿਆਰੇ, ਹੁਣ ਤੁਸੀਂ ਫ੍ਰੀ ਹੋ, ਲੈ ਜਾਓ ਤੇ ਘਰ ਜਾ ਕੇ ਨਾਲ ਦੀ ਨੂੰ ਦਿਖਾਇਓ, ਬੱਚਿਆਂ ਨੂੰ ਦਿਖਾਇਓ।
ਹਾਂਜੀ,
ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।